ਵਿਕਾਸ ਦੀ ਲਹਿਰ ਤੇ ਲੱਗੀ, ਤੁਹਾਨੂੰ ਮੁਬਾਰਕਾਂ, thank you ਤੁਹਾਡਾ, ਤੁਸੀਂ ਕਹਿ ਰਹੇ ਹੋ, ਆਪ ਹੀ ਕਹਿ ਰਹੇ ਹੋ। ਔਰ ਵਾਰਡ ਨੰਬਰ ਇੱਕ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਰੋਡ ਆ, ਉਹ ਕਾਫੀ ਦੇਰ ਤੋਂ ਬਣਨ ਵਾਲੀ ਸੀ ਔਰ ਤਕਰੀਬਨ ਜਦੋਂ ਵੀ ਮੇਲ ਹੁੰਦਾ ਸੀ ਸੰਗਤ ਦੇ ਨਾਲ, ਸੰਗਤ ਦੀ ਇੱਕੋ ਗੱਲ ਹੁੰਦੀ ਸੀ ਵੀ ਸਾਡੀ ਇਹ ਰੋਡ ਲਾਜ਼ਮੀ ਬਣਾਓ, ਕਿਉਂਕਿ ਕਾਫੀ ਡਿਵੈਲਪਮੈਂਟ ਹੋ ਗਈ ਇਲਾਕੇ ਦੇ ਵਿੱਚ, ਵਾਰਡ ਦੇ ਵਿੱਚ, ਇਹ ਰੋਡ ਰਹਿ ਗਈ ਸੀਗੀ। ਅੱਜ ਇਹ ਰੋਡ ਬੀਐਮਪੀਸੀ ਦੀ ਬਣਨ ਜਾ ਰਹੀ ਹੈ, ਜਿਸ ਦੇ ਵਿੱਚ ਅਹ, ਕਿੰਨੇ ਲੱਖ ਦੀ ਹੈ ਅਕਸ਼ੇ? ਪੱਚੀ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਬਣਨੀ ਹੈ। ਔਰ ਤਕਰੀਬਨ ਸਾਰੇ ਇਲਾਕਾ ਨਿਵਾਸੀ ਖੜ੍ਹੇ ਨੇ। ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਜਿਹਨੇ ਕੋਈ ਪਾਣੀ ਦਾ ਕਨੈਕਸ਼ਨ, ਸੀਵਰ ਦਾ ਕਨੈਕਸ਼ਨ, ਉਹ ਲੈ ਲਓ, ਕਿਉਂਕਿ ਸੜਕ ਬਣਨ ਤੋਂ ਬਾਅਦ ਮੈਂ ਪੱਟਣ ਨਹੀਂ ਦੇਣਾ, ਕਿਉਂਕਿ ਤੁਹਾਡੇ ਟੈਕਸ ਦੇ ਨਾਲ ਇਹ ਪੈਸੇ ਲੱਗਣੇ ਆ, ਤੁਹਾਡੇ ਟੈਕਸ ਦੇ ਨਾਲ ਹੀ ਸਾਰਾ ਕੁਛ ਹੋਣਾ। ਔਰ ਮੈਂ ਇਹ ਕਹਾਂਗਾ ਕਿ ਤੁਸੀਂ ਆਪ ਕੋਲ ਖੜ੍ਹ ਕੇ ਆਪ ਚੰਗੇ ਢੰਗ ਨਾਲ ਬਣਵਾਓ ਕਿ ਇਹਦੀ ਜਿਹੜੀ ਲਾਈਫ ਚਾਰ ਪੰਜ ਸਾਲ ਵਧੀਆ ਆਰਾਮ ਨਾਲ ਨਿਕਲ ਜਾਏ। ਨਹੀਂ ਤਾਂ ਜੇ ਆਪਾਂ ਮੁੜ ਕੇ ਸੀਵਰ ਦਾ ਕਨੈਕਸ਼ਨ ਤੇ ਪਾਣੀ ਦਾ ਕਨੈਕਸ਼ਨ ਲੈਣ ਤੇ ਪੱਟਣ ਲੱਗ ਗਏ, ਫਿਰ ਸੜਕ ਚੱਲਦੀ ਨਹੀਂ ਹੁੰਦੀ। ਇਸ ਕਰਕੇ ਤੁਹਾਡੇ ਪੈਸੇ ਨਾਲ ਬਣਨੀ ਹੈ, ਇਹਨੂੰ ਆਪ ਸੰਭਾਲ ਕੇ, ਆਪ ਦੇਖ ਕੇ, ਆਪਣੀ ਦੇਖ ਰੇਖ 'ਚ ਬਣਾਓ। ਸਾਡੇ ਅਫਸਰ ਵੀ ਹੋਣਗੇ ਔਰ ਕਾਫੀ ਲੋਕਾਂ ਦੀ ਹੋਰ ਵੀ ਡਿਮਾਂਡ, ਇੱਕ ਟਰਾਂਸਫਰ ਦੀ ਡਿਮਾਂਡ ਵਾ, ਉਹ ਵੀ ਮੈਂ ਕਹਿ ਤਾ ਚੇਂਜ ਕਰ ਦਿਓ। ਇੱਕ ਸਪੀਡ ਬ੍ਰੇਕਰ ਦੀ ਡਿਮਾਂਡ ਸੀ, ਉਹ ਵੀ ਮੈਂ ਕਿਹਾ ਬਣਾ ਦਿਓ। ਕੁਝ ਕਿਤੇ ਨਾ ਕਿਤੇ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਨੇ, ਉਹ ਨਾਲ ਨਾਲ ਚੱਲਦੇ ਰਹਿੰਦੇ ਨੇ। ਇੱਕ ਦੋ ਗਲੀਆਂ ਹੋਰ ਵੀ ਰਹਿੰਦੀਆਂ ਨੇ, ਉਹ ਵੀ ਅਸੀਂ ਕਰ ਦੇਣੀਆਂ ਨੇ। ਪਰ ਕਿਤੇ ਨਾ ਕਿਤੇ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ, ਉਹ ਆਸ਼ੀਰਵਾਦ ਦੇ ਨਾਲ ਹੀ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ। ਆਸ ਹੈ ਕਿ ਆਉਣ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਹੀ ਅਸੀਂ ਡਿਵੈਲਪਮੈਂਟ ਕਰਾਵਾਂਗੇ ਔਰ ਸੋਚ ਮੁਤਾਬਕ ਜੋ ਆਉਣ ਵਾਲਾ ਟਾਈਮ ਹੈ, ਜਿਸ 'ਤੇ ਕਾਰਪੋਰੇਸ਼ਨ ਇਲੈਕਸ਼ਨ ਹੋਣੇ ਨੇ, ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ, ਉਹਦੇ 'ਚ ਮੈਂ ਚਾਹਾਂਗਾ ਕਿ ਇੱਕ ਤਰਫਾ ਫੈਸਲਾ ਹੋਣਾ ਚਾਹੀਦਾ। ਜਿਸ ਤਰ੍ਹਾਂ ਤੁਹਾਡੀ ਸੋਚ ਨਾਲ ਡਿਵੈਲਪਮੈਂਟ ਹੋ ਰਹੀ ਹੈ, ਉੱਥੇ ਸਾਡੀ ਸੋਚ ਦੇ ਨਾਲ ਕਾਰਪੋਰੇਸ਼ਨ ਹਾਊਸ ਬਣੇ, ਆਮ ਆਦਮੀ ਪਾਰਟੀ ਦਾ ਹਾਊਸ ਬਣੇ, ਝਾੜੂ ਦੇ ਬਟਨ ਦਬਾਉਣ। ਆਉਣ ਵਾਲੇ ਟਾਈਮ 'ਚ ਹੋਰ ਡਬਲ ਡਿਵੈਲਪਮੈਂਟ ਹੋਏਗੀ। ਮੈਂ ਵਿਧਾਨ ਸਭਾ ਤੋਂ ਫੰਡ ਲੈ ਕੇ ਆ ਰਿਹਾ, ਜਿਹੜਾ ਨੁਮਾਇੰਦਾ ਇਹਨਾਂ ਦਾ ਜਿੱਤ ਕੇ ਜਾਏਗਾ ਉਹ ਲੋਕਲ ਕਾਰਪੋਰੇਸ਼ਨ ਤੋਂ ਫੰਡ ਲੈ ਕੇ ਆਏਗਾ, ਜਿਹਦੇ ਨਾਲ।
ਹਾਂਜੀ, ਆਮ ਆਦਮੀ ਪਾਰਟੀ ਦੀ ਨਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਜਦੋਂ ਦੀ ਇਹ ਸਰਕਾਰ ਆਈ ਹੈ, ਢਾਈ ਸਾਲ ਤੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੋ ਰਹੀ ਹੈ। ਜਿਹੜੀਆਂ ਸੜਕਾਂ ਕਾਫੀ ਟਾਈਮ ਤੋਂ ਨਹੀਂ ਬਣੀਆਂ, ਸਿਕਸਟੀ ਈਅਰ ਤੋਂ ਮੈਂ ਇੱਥੇ ਰਹਿ ਰਹੀ ਹਾਂ, ਲੇਕਿਨ ਬਹੁਤ ਬੁਰਾ ਹਾਲ ਸੀ ਸ਼ਮਸ਼ਾਨ ਘਾਟ ਵਾਲੀ ਸੜਕ ਦਾ, ਅਤੇ ਸਾਰੀ ਸੜਕ ਸੀਵਰੇਜ ਪ੍ਰੋਪਰ ਪਾ ਰਹੇ ਨੇ, ਕੋਈ ਫੋਰਮੈਲਿਟੀ ਨਹੀਂ ਪੂਰੀ ਕਰ ਰਹੇ। ਅਤੇ ਬੱਗਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਕ ਸਰਕਾਰੀ ਸਕੂਲ ਇੱਥੇ ਜ਼ਰੂਰ ਹੋਣਾ ਚਾਹੀਦਾ ਹੈ ਵੱਡੇ ਲੈਵਲ 'ਤੇ, ਸਾਰੇ ਬੱਚੇ ਇੱਥੇ ਹੀ ਜਾਣ ਅਤੇ ਸਾਰੇ ਵੈਲਫੇਅਰ ਦੇ ਕੰਮ ਹਰ ਇੱਕ ਨੂੰ ਹੋਣੇ ਚਾਹੀਦੇ ਆ ਅਤੇ ਹਰ ਵਰਗ ਜਾਤ ਤੋਂ ਉੱਪਰ ਉੱਠ ਕੇ ਜਿੱਦਾਂ ਇਹ ਸਭ ਕਰ ਰਹੇ ਆ, ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੱਦਾਂ ਦੀ ਮੁਸ਼ਕਲ ਹੋਰ ਵੀ ਹੈਗੀ ਇਲਾਕੇ 'ਚ ਲੋਕਾਂ ਨੂੰ?
ਮੁਸ਼ਕਲ ਮੋਸਟਲੀ ਤਾਂ ਸੋਲਵ ਹੋ ਚੁੱਕੀਆਂ ਨੇ। ਜਿਹੜੀ ਕੋਈ ਟਰਾਂਸਫਰ ਦੀ ਜਾਂ ਕੋਈ ਕਿਸੇ ਦਾ ਗੇਟ ਕਿਸੇ ਨੇ ਲਗਾਇਆ ਹੋਇਆ ਤਾਂ ਉਹ ਵੀ ਸੋਰਟ। ਹਾਂਜੀ, ਜੇ ਇੱਕ ਟਰਾਂਸਫਾਰਮਰ ਹੈਗਾ ਸਾਡੇ ਉਹ ਸੰਧੂ ਭਾਜੀ ਦੇ, ਸਾਡਾ ਉੱਧਰ ਗੇਟ ਵੀ ਇੱਕ ਲੱਗਿਆ ਸੀ ਨਜਾਇਜ਼, ਅਤੇ ਉਹਦੀਆਂ ਵੀ ਇਹ ਸ਼ੋਰਟ ਆਊਟ ਕਰ ਰਹੇ ਨੇ according to law and according to ਸਾਰਿਆਂ ਨੂੰ ਲੈ ਕੇ। ਕੋਈ ਇੱਕ ਦਾ ਕੋਈ ਧੱਕਾ ਨਹੀਂ ਹੋ ਰਿਹਾ ਕਿਸੇ ਨਾਲ, ਹਰ ਇੱਕ ਦੀ ਸੁਣਵਾਈ ਹੋ ਰਹੀ ਹੈ।
ਵਿਕਾਸ ਦੇ ਕੰਮ ਵਧੀਆ ਹੋ ਰਹੇ?
ਹਾਂਜੀ, ਵਿਕਾਸ ਨੂੰ ਬਹੁਤ ਕੰਮ ਹੋ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਹੁੰਦੇ ਰਹਿਣ।
ਸਰਕਾਰੀ ਸਕੂਲ।
ਜਦੋਂ ਮਤਲਬ ਕਿ ਜਿਹੜੇ ਇੱਕ ਸਰਕਾਰੀ ਸਕੂਲ ਦੀ ਸਾਰੇ ਅਸੀਂ ਮੰਗ ਕਰ ਰਹੇ ਹਾਂ ਬੱਚਿਆਂ ਵਾਸਤੇ, ਬੱਚੀਆਂ ਦੂਰ ਜਾਂਦੀਆਂ ਨੇ, ਬਹੁਤ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ, ਕਿਉਂਕਿ ਮੈਂ ਇੱਕ ਟੀਚਰ ਰਹਿ ਚੁੱਕੀ ਹਾਂ, ਪ੍ਰਾਈਵੇਟ ਟੀਚਰ, ਤਾਂ ਬਹੁਤ ਪ੍ਰੋਬਲਮ ਆਉਂਦੀ ਹੈ। ਮੇਰੇ ਕੋਲ ਖੁਦ ਬਹੁਤ ਪੇਰੈਂਟਸ ਆਉਂਦੇ ਆ ਕਿ ਮੈਡਮ ਕਿੱਥੇ ਬੱਚੇ ਲਗਾਈਏ, ਕਿੱਥੇ ਬੱਚੇ ਲਗਾਈਏ।
ਹਾਲੇ ਵਾਰਡ ਨੰਬਰ ਇੱਕ ਦੇ ਵਿੱਚ ਭਾਈ ਤਰਲੋਕ ਸਿੰਘ ਜੀ ਸਾਡੇ ਵੀਰ, ਉਹਨਾਂ ਨੇ ਬੜਾ ਉਪਰਾਲਾ ਉਦਮ ਕਰਕੇ ਬੱਗਾ ਜੀ ਨੂੰ ਅਸੀਂ ਸੱਦੇ। ਗੁਰੂ ਘਰ ਵਾਲੇ ਤੇ ਖਸਤਾ ਹਾਲਤ ਹੋ ਗਈ ਸੀ ਇਹਦੀ, ਤੇ ਉਹ ਮੌਕਾ ਦਿਖਾਇਆ ਉਹਨਾਂ ਸਾਡੇ ਬੇਨਤੀ ਨੂੰ, ਇੱਥੇ ਆਏ ਆ ਜੀ ਤੇ ਬਹੁਤ ਵਧੀਆ ਲੱਗ ਰਿਹਾ। ਸਾਡੀ ਨੀਂਹ ਆ ਕੇ ਇੱਥੇ ਨੀਂਹ ਉਹਦਾ ਟੱਕ ਲਾ ਗਏ ਜੀ, ਤੇ ਗੁਰੂ ਮਹਾਰਾਜ ਵੀ ਹੁਣ ਉਹ ਜਲਦੀ ਤੋਂ ਜਲਦੀ ਬਣ ਜਾਣੀ, ਸਾਨੂੰ ਆਸ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਬੱਗਾ ਜੀ ਵਧੀਆ ਜੋ ਕਾਰਜ ਉਹਨਾਂ ਨੂੰ ਸੇਵਾ ਲੱਗੀ ਮਹਾਰਾਜ ਨੇ ਲਾਈ ਤੇ ਇੱਦਾਂ ਕਰਦੇ ਰਹਿਣ, ਤੇ ਅ, ਸੰਗਤਾਂ ਉਹਨਾਂ ਦਾ ਧੰਨਵਾਦ ਕਰਦੀਆਂ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ ਇੱਥੇ ਆਉਣ ਤੇ ਜੀ। ਸਾਰੇ ਅਸੀਂ ਆ ਮਹੱਲੇ ਵਾਰਡ ਵੱਲੋਂ ਤੇ ਭਾਈ ਤਰਲੋਕ ਜੀ ਵੱਲੋਂ ਅਸੀਂ ਉਹਨਾਂ ਦਾ ਇੱਥੇ ਜੀ ਆਇਆਂ ਆਖਦੇ ਹਾਂ ਵੀ ਉਹਨਾਂ ਨੇ ਅੱਜ ਟੱਕ ਲਾ ਕੇ ਇਸ ਗਲੀ ਨੂੰ ਅ, ਪੂਰਾ ਕਰਨ ਦਾ ਅ, ਸਾਨੂੰ ਭਰੋਸਾ ਦਿੱਤਾ ਜੀ। ਅਸੀਂ ਸਾਰੇ ਆਪਣੇ ਇਲਾਕੇ ਵੱਲੋਂ, ਮਹੱਲੇ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਸ਼ੁਕਰਾਨਾ ਕੀਤਾ ਜੀ, ਤੇ ਆਸ ਰੱਖਦੇ ਵੀ ਇਹ ਜਿਹੜੇ ਸਾਰੇ ਰਹਿੰਦੇ ਇਲਾਕੇ ਦੇ ਸਾਡੇ ਕਾਰਜ ਆ ਉਹ ਪੂਰੇ ਕੀਤੇ ਜਾਣਗੇ ਤੇ ਕਰਨਗੇ ਉਹ, ਸਾਨੂੰ ਆਸ ਹੈ ਜੀ ਉਹਨਾਂ ਤੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।